ਹਰ ਪੁਰਖ ਨਿਰੰਜਣਾ। ਤੂੰ ਨਿੱਤਾ ਹੀ ਰੱਬ ਨੂੰ ਧਿਆਉਣ ਦਾ ਯਤਨ ਕਰ, ਰੋਜ਼ਾਨਾ ਰੱਬ ਨੂੰ ਧਿਆਉਣ ਦਾ ਯਤਨ ਕਰ, ਰੋਜ਼ਾਨਾ ਰੱਬ ਦੀ ਬਾਣੀ ਪੜ੍ਹਨ ਦਾ ਯਤਨ ਕਰ, ਰੋਜ਼ਾਨਾ ਬਾਣੀ ਨਾਲ ਜੁੜਨ ਦਾ ਯਤਨ ਕਰ। ਅਸੀਂ ਕਈ ਵਾਰੀ ਦਿਨ ਵੰਡ ਲਏ ਨੇ ਕਿ ਫਲਾਨੇ ਦਿਨ ਰੱਬ ਦਾ ਨਾਮ ਜਪਿਆ ਜਾ ਸਕਦਾ ਹੈ, ਫਲਾਨੇ ਦਿਨ ਅਸੀਂ ਰੱਬ ਦਾ ਨਾਮ ਜਪਣਾ, ਬਾਕੀ ਦਿਨ ਸਾਨੂੰ ਨਾਮ ਜਪਣ ਦੀ ਲੋੜ ਨਹੀਂ। ਸਾਡੇ ਸਿੱਖਾਂ ਨੇ, ਬਹੁਤਿਆਂ ਸਿੱਖਾਂ ਨੇ ਐਤਵਾਰ ਦਾ ਦਿਨ ਚੁਣ ਲਿਆ ਕਿ ਐਤਵਾਰ ਅਸੀਂ ਰੱਬ ਦਾ ਨਾਮ ਜਪਣਾ, ਐਤਵਾਰ ਬਾਣੀ ਪੜ੍ਹਨੀ, ਐਤਵਾਰ ਤੋਂ ਬਗੈਰ ਹੋਰ ਕਿਤੇ ਅਸੀਂ ਬਾਣੀ ਨਹੀਂ ਪੜ੍ਹਨੀ। ਪਰ ਸਤਿਗੁਰ ਦੀ ਬਾਣੀ ਪੱਤੇ ਪੜ੍ਹ ਕੇ ਵੇਖਿਓ, ਸਤਿਗੁਰੂ ਕਹਿੰਦੇ ਨੇ ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਨਿਤ ਦਾ ਅਰਥ ਹੈ ਰੋਜ਼। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਨੂੰ ਪੁੱਛਿਓ ਕਿਤੇ ਬਾਣੀ ਦੇ ਵਿੱਚੋਂ, ਸਤਿਗੁਰੂ ਕਿਤੇ ਖਾਸ ਸਮੇਂ ਤੇ ਜਾ ਕੇ ਨਾਮ ਜਪਣਾ ਹੈ, ਕਿਤੇ ਖਾਸ ਸਮੇਂ ਤੇ ਜਾ ਕੇ ਬਾਣੀ ਪੜ੍ਹਨੀ ਹੈ, ਕਿਤੇ ਖਾਸ ਸਮੇਂ ਦੇ ਉੱਪਰ ਜਾ ਕੇ ਅਸੀਂ ਰੱਬ ਦਾ ਨਾਮ ਜਪਣਾ ਹੈ? ਸਤਿਗੁਰੂ ਕਹਿੰਦੇ ਨਹੀਂ, ਊਠਤ ਬੈਠਤ ਸੌਵਤ ਜਾਗਤ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਮਾਰਗ ਚਲਤ ਹਰੇ ਹਰ ਗਾਈਏ। ਬੰਦਿਆ, ਤੇਰੀ ਜ਼ਿੰਦਗੀ ਦਾ ਕੋਈ ਪਲ ਐਸਾ ਨਾ ਹੋਵੇ ਜਿਹੜਾ ਪਲ ਤੈਨੂੰ ਰੱਬ ਭੁੱਲ ਜਾਏ, ਜਿਹੜੇ ਪਲ ਦੇ ਵਿੱਚ ਤੂੰ ਪਰਮਾਤਮਾ ਨੂੰ ਭੁੱਲ ਜਾਏ, ਜਿਹੜੇ ਪਲ ਵਿੱਚ ਤੂੰ ਰੱਬ ਨੂੰ ਭੁੱਲ ਜਾਏ। ਤੇ ਯਾਦ ਰੱਖੀਂ, ਰੋਜ਼ਾਨਾ ਉਸ ਪਰਮਾਤਮਾ ਨੂੰ ਧਿਆਉਣ ਦਾ ਯਤਨ ਕਰਨਾ ਹੈ। ਅਸੀਂ ਸਮਿਆਂ ਨੂੰ ਵੰਡ ਲਿਆ, ਅਸੀਂ ਦਿਨਾਂ ਨੂੰ ਵੰਡ ਲਿਆ। ਕਿੱਥੇ ਸਿੱਖ ਨੇ ਹਰ ਘੜੀ ਹਰ ਪਲ ਉਸ ਪਰਮਾਤਮਾ ਦਾ ਨਾਮ ਜਪਣਾ ਸੀ, ਉਹਦੇ ਨਾਲ ਜੁੜਨਾ ਸੀ, ਕਿੱਥੇ ਘਟਦਾ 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 ਅੱਜ ਹਫ਼ਤੇ ਤੇ ਆ ਗਿਆ। ਔਰ ਕਈ ਘਟਦੇ ਘਟਦੇ ਮਹੀਨਿਆਂ ਦੇ ਆ ਗਏ। ਕਈ ਤੇ ਉਹ ਨੇ ਜਿਹੜੇ ਵੱਡੇ ਭਾਗਾਂ ਵਾਲੇ ਨੇ, ਰੋਜ਼ਾਨਾ ਗੁਰਦੁਆਰੇ ਆਉਂਦੇ ਨੇ, ਸਤਿਗੁਰ ਦੀ ਬਾਣੀ ਸੁਣਦੇ ਨੇ, ਪੜ੍ਹਦੇ ਨੇ। ਤੇ ਕਈ ਉਹ ਨੇ ਕੇਵਲ ਐਤਵਾਰ ਆਉਂਦੇ ਨੇ, ਤੇ ਕਈ ਉਹ ਨੇ ਜਿਹੜੇ ਮਹੀਨੇ ਬਾਅਦ ਸੰਗਰਾਂਦ ਵਾਲੇ ਦਿਨ ਹੀ ਆਉਂਦੇ ਨੇ। ਸਤਿਗੁਰ ਨੇ ਆਖਿਆ, ਵੇਖ ਬੰਦਿਆ, ਜੇ ਤੂੰ ਆਪਣਾ ਹਲਤ ਤੇ ਪਲਤ, ਆਹ ਵਾਲਾ ਸਮਾਂ ਤੇ ਆਉਣ ਵਾਲਾ ਸਮਾਂ ਉਜਲਾ ਕਰਨਾ ਚਾਹੁੰਦਾ ਹੈ, ਆਪਣੇ ਮੁਖ ਨੂੰ ਗੁਰੂ ਦੇ ਦਰ ਤੇ ਪ੍ਰਵਾਨ ਕਰਨਾ ਚਾਹੁੰਦਾ ਹੈ, ਤੇ ਕਹਿੰਦੇ ਨਿਤ ਧਿਆਈਏ ਹਰ ਪੁਰਖ ਨਿਰੰਜਨਾ, ਕਹਿੰਦੇ ਨਿੱਤਾ ਪ੍ਰਤੀ ਉਸ ਪਰਮਾਤਮਾ ਨੂੰ ਧਿਆਉਣ ਦਾ ਯਤਨ ਕਰ। ਫਿਰ ਪਹਿਲੀ ਪੰਕਤੀ ਸਤਿਗੁਰੂ।